ਕੈਦ ਹੋਈਆਂ ਇਹ ਤਸਵੀਰਾਂ ਤੁਹਾਡੇ ਸ਼ਹਿਰ ਦੀਆਂ ਨੇ, ਪਰ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਆ ਜਦੋਂ ਇਸ ਦੀ ਹਕੀਕਤ ਤੁਹਾਨੂੰ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇਣ ਲੱਗ ਪਈ। ਸਭ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਤੇ ਨਜ਼ਰ ਮਾਰ ਲਵੋ। ਪਹਿਲੇ ਨਜ਼ਰ ਦੇ ਵਿੱਚ ਤੁਹਾਨੂੰ ਇੰਜ ਹੀ ਜਾਪਦਾ ਪਿਆ ਹੋਣਾ ਹੈ ਕਿ ਇੱਕ ਬੁਲਟ ਮੋਟਰਸਾਈਕਲ ਹੈ, ਜਿਸ ਤੇ ਕਿ ਇੱਕ ਮੁੰਡਾ, ਨੌਜਵਾਨ ਮੁੰਡਾ ਹੈ ਜਿਹੜਾ ਉਹ ਬੜੇ ਆਰਾਮ ਦੇ ਨਾਲ ਬੈਠਾ ਹੋਇਆ। ਪਰ ਜੇਕਰ ਤੁਸੀਂ ਕੁਝ ਹੀ ਸੈਕਿੰਡ ਬਾਅਦ ਅਗਲੀ ਵੀਡੀਓ ਤੇ ਨਜ਼ਰ ਮਾਰੋਗੇ ਤਾਂ ਉਹ ਉਹੀ ਬੁਲਟ ਲੈ ਕੇ ਨਜ਼ਰ ਆਉਂਦਾ ਪਿਆ ਆ, ਜਾਂਦਾ ਪਿਆ ਆ, ਜਿਹੜਾ ਕਿ ਬਾਅਦ ਦੇ ਵਿੱਚ ਪੈਰਾਂ ਦੇ ਨਾਲ ਬੁਲਟ ਨੂੰ ਅੱਗੇ ਵੀ ਕਰਦਾ ਪਿਆ ਆ। ਇੰਨਾ ਹੀ ਨਹੀਂ ਜਨਾਬ, ਹੁਣ ਤੁਸੀਂ ਇਸ ਪਲਸਰ ਵਰਗੇ ਮੋਟਰਸਾਈਕਲ ਤੇ, ਕੀ ਇਹ ਪਲਸਰ ਹੈ, ਕਿਹੜਾ ਆ, ਇਹ ਇੱਕ ਜਾਂਚ ਦਾ ਵਿਸ਼ਾ ਆ, ਪਰ ਦੂਸਰੇ ਪਾਸੇ ਇਹ ਪੀਲੇ ਰੰਗ ਦੀ ਸ਼ਰਟ ਵਾਲਾ ਇਹ ਮੋਨਾ ਮੁੰਡਾ, ਇਸ ਦੇ ਨਾਲ ਇੱਕ ਸ਼ਖਸ ਹੋਰ ਵੀ ਹੈ ਜਿਹੜਾ ਕਿ ਮੋਟਰਸਾਈਕਲ ਨੂੰ ਇੰਜ ਲੱਗਦਾ ਪਿਆ ਹੈ ਕਿ ਉਸ ਦੀ ਕੋਈ ਨਕਲੀ ਚਾਬੀ ਦੇ ਨਾਲ ਖੋਲ੍ਹਣ ਦੀ ਕੋਸ਼ਿਸ਼ ਕਰਦੇ ਪਏ ਆ ਲੌਕ, ਤੇ ਉਸ ਤੋਂ ਬਾਅਦ ਹੇਠਾਂ ਤੋਂ ਕੋਈ ਚੀਜ਼ ਨੂੰ ਸੈਟਿੰਗ ਕਰਕੇ ਲੌਕ ਖੋਲ੍ਹਦੇ ਪਏ ਆ। ਇਹ ਤਸਵੀਰਾਂ ਲਗਾਤਾਰ ਵੀਡੀਓਜ਼ ਵਾਇਰਲ ਹੁੰਦੀਆਂ ਪਈਆਂ ਨੇ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਇਹਨਾਂ ਦੇ ਵੱਲੋਂ ਮੋਟਰਸਾਈਕਲ ਚੋਰੀ ਕੀਤੇ ਗਏ ਹੈ। ਜਨਾਬ, ਇਹ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਜਿੰਦਰਾ ਹਸਪਤਾਲ ਦੇ ਵਿੱਚ ਆਏ ਨਿੱਤ ਨਵੇਂ ਦਿਨ ਜਿਹੜੇ ਮਰੀਜ਼ ਲੋਕ ਔਖੇ ਹੁੰਦੇ ਆ, ਉਹਨਾਂ ਦੀਆਂ ਗੱਡੀਆਂ, ਦੋ ਪਹੀਆ ਵਾਹਨ ਚੋਰੀ ਹੁੰਦੇ ਪਏ ਐ। ਭਾਵੇਂ ਕਿ ਇਸ ਬਾਬਤ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਲੱਖਾਂ ਦਾਅਵੇ ਕੀਤੇ ਜਾਂਦੇ ਐ, ਪਰ ਦੂਸਰੇ ਪਾਸੇ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਹਰ ਕੋਈ ਡਰਿਆ ਪਿਆ ਆ ਕਿ ਹੁਣ ਅਸੀਂ ਆਪਣਾ ਮੋਟਰਸਾਈਕਲ ਵੀ ਅੰਦਰ ਲਗਾਉਂਦੇ ਪਏ ਆ, ਇਸ ਦੇ ਬਾਵਜੂਦ ਵੀ ਉਹਨਾਂ ਦੇ ਮੋਟਰਸਾਈਕਲ ਸੇਫ ਨਹੀਂ ਹੈ। ਇਹ ਇਕੱਲਾ ਜਨਾਬ ਪਟਿਆਲੇ ਦਾ ਆਲਮ ਨਹੀਂ ਹੈ, ਪੰਜਾਬ ਦੇ ਕਈ ਥਾਵਾਂ ਤੇ ਅਜਿਹੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ ਪਈਆਂ। ਇੱਕ ਵਾਰ ਤੁਸੀਂ ਇਸ ਵੀਡੀਓ ਤੇ ਨਜ਼ਰ ਮਾਰ ਲਿਓ ਤੇ ਨਾਲ ਦੀ ਨਾਲ ਜ਼ਰੂਰ ਇਸ ਨੂੰ ਸ਼ੇਅਰ ਕਰ ਦਿਓ, ਤਾਂ ਕਿ ਜੇ ਕਿਸੇ ਦਾ ਕੋਈ ਮੋਟਰਸਾਈਕਲ ਗੁੰਮ ਹੋਇਆ ਤਾਂ ਸ਼ਾਇਦ ਇਸ ਵੀਡੀਓ ਦੀ ਮਦਦ ਦੇ ਨਾਲ ਉਸ ਨੂੰ ਉਹ ਮੋਟਰਸਾਈਕਲ ਵੀ ਮਿਲ ਜਾਵੇ। ਤੇ ਦੂਸਰੇ ਪਾਸੇ ਤੁਸੀਂ ਕਿਸ ਸ਼ਹਿਰ, ਪਿੰਡ ਦੇ ਰਹਿਣ ਵਾਲੇ ਹੋ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ ਕਿ ਤੁਹਾਡੇ ਇਲਾਕਿਆਂ ਦੇ ਵਿੱਚ ਵੀ ਅਜਿਹੀਆਂ ਘਟਨਾਵਾਂ ਆਉਂਦੀਆਂ ਰਹਿੰਦੀਆਂ ਨੇ।